ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੜਾ ਸਿੱਧਾ ਤੇ ਸਪਸ਼ਟ ਸਵਾਲ ਕਿ 70 ਸਾਲਾਂ ਦੇ ਵਿੱਚ ਇਹ ਬਦਲਾਵ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਹੈ ਕਿ ਪੰਜਾਬ ਨੂੰ ਗੈਂਗਲੈਂਡ ਬਣਾ ਦਿੱਤਾ ਆਏ ਦਿਨ ਗੈਂਗਸਟਰਾਂ ਦੀਆਂ ਗੋਲੀਆਂ ਮਾਵਾਂ ਦੇ ਪੁੱਤਾਂ ਨੂੰ ਆਪਣਾ ਸ਼ਿਕਾਰ ਬਣਾ ਰਹੀਆਂ ਅੱਜ ਮੁਹਾਲੀ ਦੇ ਵਿੱਚ ਇੱਕ ਵਾਰ ਫੇਰ ਕਬੱਡੀ ਦੇ ਖਿਡਾਰੀ ਤੇ ਪ੍ਰਮੋਟਰ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਭੀੜ ਭਾੜ ਵਾਲੇ ਇਲਾਕੇ 'ਚ ਮਤਲਬ ਪੰਜਾਬ ਦੀ ਗੱਲ ਤਾਂ ਛੱਡੋ ਮੁਹਾਲੀ ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦਾ ਮੋਹਾਲੀ ਜਿੱਥੇ ਮੈਨੂੰ ਲੱਗਦਾ ਕਿ ਪੰਜਾਬ ਦੇ ਸਾਰੇ ਮੰਤਰੀ ਐਮ ਐਲ ਏ ਤੇ ਵੀ ਆਈ ਪੀ ਲੋਕ ਰਹਿੰਦੇ ਨੇ ਅਗਰ ਉੱਥੇ ਲਾ ਐਂਡ ਆਰਡਰ ਦੀ ਇਹ ਸਥਿਤੀ ਹੈ ਤਾਂ ਭਗਵਾਨ ਤੁਮਾਨ ਸਾਹਿਬ ਪੰਜਾਬ ਦਾ ਤਾਂ ਰਾਬੀ ਰੱਖੇ ਤੇ ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ ਕਿ ਪੰਜਾਬ ਦੀ ਪੁਲਿਸ ਦਾ ਕੰਮ ਕੱਲਾ ਪੋਲਿਟੀਕਲ ਵੰਡਟਾ ਪੋਲਿਟੀਕਲ ਵਿਰੋਧੀਆਂ ਤੇ ਪਰਚੇ ਦਰਜ ਕਰਨਾ ਜਾਂ ਸਰਕਾਰ ਨੂੰ ਚੋਣਾ ਲੁੱਟ ਕੇ ਦੇਣਾ ਜਿਸ ਤਰੀਕੇ ਦੀ ਸ਼ਹਿ ਪੰਜਾਬ ਦੀ ਪੁਲਿਸ ਨੂੰ ਪੋਲਿਟੀਕਲ ਵਿਰੋਧੀਆਂ ਵਿਰੁੱਧ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ ਇਹ ਉਹਦੇ ਨਤੀਜੇ ਨੇ ਸ਼ਰੇਆਮ ਕਦੇ ਖਿਡਾਰੀ ਕਦੇ ਵਪਾਰੀ ਕਦੇ ਨਾਮਵਰ ਸਿੰਗਰ ਤੜਾ ਤੜ 4 ਸਾਲਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਕਿੰਨੇ ਕਤਲ ਹੋਏ ਇਹਦੀ ਜਵਾਬਦੇਹੀ ਕੌਣ ਤੈਅ ਕਰੇਗਾ ਕਿ ਮੁੱਖ ਮੰਤਰੀ ਦਾ ਕੰਮ ਸਿਰਫ ਪੋਲਿਟੀਕਲ ਵਿਰੋਧੀਆਂ ਨੂੰ ਤੂ ਤੂ ਮਹਿਮਾ ਕਰਨਾ ਗੱਡੀ ਦੀਆਂ ਛੱਤਾਂ ਤੇ ਚੜ ਕੇ ਆਪਾਂ ਕਦੇ ਨੌਕੀਆਂ ਮੋਬਾਈਲ ਦੀ ਗੱਲ ਕਰ ਲੈਣੀ ਹੈ ਪਰ ਕਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਸੋਚਿਆ ਕਿ ਪੰਜਾਬ ਦੇ ਵਿੱਚੋਂ ਇੰਡਸਟਰੀ ਕਿਉਂ ਬਾਹਰ ਜਾ ਰਹੀ ਹੈ ਪੰਜਾਬ ਦੇ ਵਿੱਚ ਨਿਵੇਸ਼ ਕਿਉਂ ਨਹੀਂ ਆ ਰਿਹਾ ਉਹਦਾ ਇੱਕ ਵੱਡਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਕੋਈ ਸੁਰੱਖਿਅਤ ਹੀ ਮਹਿਸੂਸ ਨਹੀਂ ਕਰਦਾ ਇਸ ਤਰੀਕੇ ਦੇ ਨਾਲ ਅਗਰ ਦਿਨ ਦਿਹਾੜੇ ਗੋਲੀਆਂ ਮਾਰੀਆਂ ਜਾਣਗੀਆਂ ਤਾਂ ਬੇਵਿਸ਼ਵਾਸੀ ਹੈ ਸਰਕਾਰ ਦੇ ਉੱਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਤੇ ਪੰਜਾਬ ਇੱਕ ਬਾਰਡਰ ਸਟੇਟ ਹੈ ਬਹੁਤ ਮੁਸ਼ਕਿਲ ਦੇ ਨਾਲ ਪੰਜਾਬ ਦੇ ਜਿਹੜੀ ਬਾਗਾਂ ਦੇ ਵਿੱਚ ਕੋਇਲਾ ਕਾਉਣ ਲੱਗੀਆਂ ਸੀ ਉਰੇ ਬੜੀ ਮੁਸ਼ਕਿਲ ਦੇ ਨਾਲ ਇਖਤਿਆਰਾਂ ਦੇ ਖੜਾਕ ਬੰਦ ਹੋਏ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਕਮੀਕਾਰ ਗੁਜ਼ਾਰੀ ਨੇ ਪੰਜਾਬ ਨੂੰ ਫੇਰ ਦੁਬਾਰਾ ਉਸੇ ਹਨੇਰੇ ਖੂਦ ਦੇ ਵਿੱਚ ਤੱਕਤਾ ਜਿੱਥੋਂ ਬੜੀ ਮੁਸ਼ਕਲ ਦੇ ਨਾਲ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਕੱਢਿਆ ਸੀ ਤੇ ਆਪਣੇ ਪੈਰਾਂ ਸਰ ਕੀਤਾ ਸੀ ਇਹ ਸਾਰੀ ਮਾੜੀ ਗਵਰਨੈਂਸ ਦੀ ਨਿਸ਼ਾਨੀ ਹੈ ਭਗਵੰਤ ਮਾਨ ਸਾਹਿਬ ਸੋ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਦਿੱਤਾ ਅੱਜ ਪੰਜਾਬ ਦੇਖ ਰਹੇ ਨੇ ਤੁਸੀਂ ਤਾਂ ਬੱਚਿਆਂ ਦੇ ਭਵਿੱਖ ਦਾਤੇ ਲਾਤੇ ਨੇ ਪੰਜਾਬ ਦੇ ਵਿੱਚੋਂ ਲੋਕ ਬਾਹਰ ਜਾਣਾ ਚਾਹੁੰਦੇ ਨੇ ਕਿਉਂਕਿ ਪੰਜਾਬ ਦੇ ਵਿੱਚ ਜਾਂ ਤਾਂ ਫਰੋਤੀ ਹੈ ਜਾਂ ਗੈਂਗਸਟਰ ਨੇ ਜਾਂ ਗੋਲੀਆਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੇ ਕੋਈ ਚੀਜ਼ ਨਹੀਂ ਹੈ ਉਹ ਹੈ ਪੰਜਾਬ ਦੀ ਤਰੱਕੀ ਬਿਲਕੁਲ ਖਤਮ ਹੋ ਚੁੱਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੜਾ ਸਿੱਧਾ ਤੇ ਸਪਸ਼ਟ ਸਵਾਲ ਕਿ 70 ਸਾਲਾਂ ਦੇ ਵਿੱਚ ਇਹ ਬਦਲਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਹੈ ਕਿ ਪੰਜਾਬ ਨੂੰ ਗੈਂਗਲੈਂਡ ਬਣਾ ਦਿੱਤਾ ਅੱਜ ਦਿਨ ਗੈਂਗਸਟਰਾਂ ਦੀਆਂ ਗੋਲੀਆਂ ਮਾਵਾਂ ਦੇ ਪੁੱਤਾਂ ਨੂੰ ਆਪਣਾ ਸ਼ਿਕਾਰ ਬਣਾ ਰਹੀਆਂ ਅੱਜ ਮੁਹਾਲੀ ਦੇ ਵਿੱਚ ਇੱਕ ਵਾਰ ਫੇਰ ਕਬੱਡੀ ਦੇ ਖਿਡਾਰੀ ਤੇ ਪ੍ਰਮੋਟਰ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਭੀੜ ਭਾੜ ਵਾਲੇ ਇਲਾਕੇ 'ਚ ਮਤਲਬ ਪੰਜਾਬ ਦੀ ਗੱਲ ਤਾਂ ਛੱਡੋ ਮੋਹਾਲੀ ਜਿਹੜਾ ਚੰਡੀਗੜ੍ਹ ਦੇ ਨਾਲ ਲੱਗਦਾ ਮੋਹਾਲੀ ਜਿੱਥੇ ਮੈਨੂੰ ਲੱਗਦਾ ਕਿ ਪੰਜਾਬ ਦੇ ਸਾਰੇ ਮੰਤਰੀ ਐਮ ਐਲ ਏ ਤੇ ਵੀ ਆਈ ਪੀ ਲੋਕ ਰਹਿੰਦੇ ਨੇ ਅਗਰ ਉੱਥੇ ਲਾਅ ਐਂਡ ਆਰਡਰ ਦੀ ਇਹ ਸਥਿਤੀ ਹੈ ਤਾਂ ਭਗਵਾਨਤਮਾਨ ਸਾਹਿਬ ਪੰਜਾਬ ਦਾ ਤਾਂ ਰਾਬੀ ਰੱਖੇ ਤੇ ਪੰਜਾਬ ਦੀ ਪੁਲਿਸ ਕੀ ਕਰ ਰਹੀ ਹੈ ਕਿ ਪੰਜਾਬ ਦੀ ਪੁਲਿਸ ਦਾ ਕੰਮ ਕੱਲਾ ਪੋਲਿਟੀਕਲ ਵੰਡਟਾ ਪੋਲਿਟੀਕਲ ਵਿਰੋਧੀਆਂ ਤੇ ਪਰਚੇ ਦਰਜ ਕਰਨਾ ਇਹ ਸਰਕਾਰ ਨੂੰ ਚੋਣਾਂ ਲੁੱਟ ਕੇ ਦੇਣ ਜਿਸ ਤਰੀਕੇ ਦੀ ਸ਼ਹਿ ਪੰਜਾਬ ਦੀ ਪੁਲਿਸ ਨੂੰ ਪੋਲਿਟੀਕਲ ਵਿਰੋਧੀਆਂ ਵਿਰੁੱਧ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ ਇਹ ਉਹਦੇ ਨਤੀਜੇ ਨੇ ਸ਼ਰੇਆਮ ਕਦੇ ਖਡਾਰੀ ਕਦੇ ਵਪਾਰੀ ਕਦੇ ਨਾਮਵਰ ਸਿੰਗਰ ਤੜਾ ਤੜ 4 ਸਾਲਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਕਿੰਨੇ ਕਤਲ ਹੋਏ ਇਹਦੀ ਜਵਾਬਦੇਹੀ ਕੌਣ ਤੈਅ ਕਰੇਗਾ ਕਿ ਮੁੱਖ ਮੰਤਰੀ ਦਾ ਕੰਮ ਸਿਰਫ ਪੋਲਿਟੀਕਲ ਵਿਰੋਧੀਆਂ ਨੂੰ ਤੂ ਤੂ ਮਹਿਮਾ ਕਰਨਾ ਗੱਡੀ ਦੀਆਂ ਛੱਤਾਂ ਤੇ ਚੜ ਕੇ ਆਪਾਂ ਕਦੇ ਨੌਕੀਆਂ ਮੋਬਾਈਲ ਦੀ ਗੱਲ ਕਰ ਲੈਣੀ ਹੈ ਪਰ ਕਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਸੋਚਿਆ ਕਿ ਪੰਜਾਬ ਦੇ ਵਿੱਚੋਂ ਇੰਡਸਟਰੀ ਕਿਉਂ ਮਾਰ ਜਾ ਰਹੀ ਹੈ ਪੰਜਾਬ ਦੇ ਵਿੱਚ ਨਿਵੇਸ਼ ਕਿਉਂ ਨਹੀਂ ਆ ਰਿਹਾ ਉਹਦਾ ਇੱਕ ਵੱਡਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਕੋਈ ਸੁਰੱਖਿਅਤ ਹੀ ਮਹਿਸੂਸ ਨਹੀਂ ਕਰਦਾ ਇਸ ਤਰੀਕੇ ਦੇ ਨਾਲ ਅਗਰ ਦਿਨ ਦਿਹਾੜੇ ਗੋਲੀਆਂ ਮਾਰੀਆਂ ਜਾਣਗੀਆਂ ਤਾਂ ਬੇਵਿਸ਼ਵਾਸੀ ਹੈ ਸਰਕਾਰ ਦੇ ਉੱਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਤੇ ਪੰਜਾਬ ਇੱਕ ਬਾਰਡਰ ਸਟੇਟ ਹੈ ਬਹੁਤ ਮੁਸ਼ਕਲ ਦੇ ਨਾਲ ਪੰਜਾਬ ਦੇ ਜਿਹੜੀ ਬਾਗਾਂ ਦੇ ਵਿੱਚ ਕੋਇਲਾ ਗਾਉਣ ਲੱਗੀਆਂ ਸੀ ਉਹ ਬੜੀ ਮੁਸ਼ਕਲ ਦੇ ਨਾਲ ਇਹ ਤਿਆਰਾਂ ਦੇ ਖੜਾਕ ਬੰਦ ਹੋਏ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਕਮੀਕਾਰ ਗੁਜ਼ਾਰੀ ਨੇ ਪੰਜਾਬ ਨੂੰ ਫੇਰ ਦੁਬਾਰਾ ਉਸੇ ਹਨੇਰੇ ਖੂਹ ਦੇ ਵਿੱਚ ਤੱਕਤਾ ਜਿੱਥੋਂ ਬੜੀ ਮੁਸ਼ਕਲ ਦੇ ਨਾਲ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਕੱਢਿਆ ਸੀ ਤੇ ਆਪਣੇ ਪੈਰਾਂ ਸਰ ਕੀਤਾ ਸੀ ਇਹ ਸਾਰੀ ਮਾੜੀ ਗਵਰਨੈਂਸ ਦੀ ਨਿਸ਼ਾਨੀਆਂ ਭਗਵੰਤ ਮਾਨ ਸਾਹਿਬ ਸੋ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਨੂੰ ਦਿੱਤਾ ਅੱਜ ਪੰਜਾਬ ਦੇਖ ਰਹੇ ਨੇ ਤੁਸੀਂ ਤਾਂ ਬੱਚਿਆਂ ਦੇ ਭਵਿੱਖ ਦਾ ਹੱਥ ਲਾਤੇ ਨੇ ਪੰਜਾਬ ਦੇ ਵਿੱਚੋਂ ਲੋਕ ਬਾਹਰ ਜਾਣਾ ਚਾਹੁੰਦੇ ਨੇ ਕਿਉਂਕਿ ਪੰਜਾਬ ਦੇ ਵਿੱਚ ਜਾਂ ਤਾਂ ਫਰੋਤੀ ਹੈ ਜਾਂ ਗੈਂਗਸਟਰ ਨੇ ਜਾਂ ਗੋਲੀਆਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੇ ਕੋਈ ਚੀਜ਼ ਨਹੀਂ ਹੈ ਉਹ ਹੈ ਪੰਜਾਬ ਦੀ ਤਰੱਕੀ ਬਿਲਕੁਲ ਖਤਮ ਹੋ ਚੁੱਕੀ ਹੈ